ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ Bunty Punjabi ਵਲੌਗ ਜੀ, ਤੁਹਾਡੇ ਲਈ ਅੱਜ ਵੀਡੀਓ ਲੈ ਕੇ ਆਇਆ ਜੀ। ਅੱਜ ਆਪਾਂ ਚੱਲਦੇ ਹਾਂ ਜੀ ਹਿਮਾਚਲ ਪ੍ਰਦੇਸ਼ ਦੇ raipur madaan ਦੇ ਵਿੱਚ ਜੀ। ਅੱਜ ਆਪਾਂ ਹਿਮਾਚਲ ਪ੍ਰਦੇਸ਼ ਪਹੁੰਚ ਚੁੱਕੇ ਹਾਂ ਜੀ। ਅੱਜ ਆਪਾਂ ਲੈ ਕੇ ਚੱਲਦੇ ਹਾਂ ਜੀ ਤੁਹਾਨੂੰ raipur madaan, ਜਿੱਥੇ ਕਿ ਬਹੁਤ ਜ਼ਿਆਦਾ ਵੀਡੀਓ ਸ਼ੂਟਿੰਗ ਵੀ ਹੁੰਦੀਆਂ ਨੇ ਜੀ, ਗਾਣਿਆਂ ਦੀਆਂ ਸ਼ੂਟਿੰਗਾਂ ਹੁੰਦੀਆਂ ਨੇ, ਪ੍ਰੀ ਵੈਡਿੰਗ ਬਹੁਤ ਜ਼ਿਆਦਾ ਸ਼ੂਟਿੰਗ ਹੁੰਦੀ ਹੈ ਜੀ raipur madaan ਦੇ ਵਿੱਚ। ਅੱਜ ਆਪਾਂ ਤੁਹਾਨੂੰ ਉਹ ਲੋਕੇਸ਼ਨ ਸਾਰੀ ਦਿਖਾਵਾਂਗੇ ਜੀ। ਦੇਖੋ ਜੀ, ਰਾਸਤੇ 'ਚ ਆਪਾਂ ਰੁਕੇ ਹਾਂ ਜੀ, ਭਾਖੜਾ ਡੈਮ ਤੇ ਰੁਕੇ ਹਾਂ ਜੀ, ਜੋ ਆਪਾਂ ਵੀਡੀਓ 'ਚ ਤੁਹਾਨੂੰ ਦਿਖਾਇਆ ਜੀ। ਦੇਖੋ ਜੀ, ਪੂਰਾ ਪਾਣੀ ਨਾਲ ਨੱਕੋ ਨੱਕ ਭਰਿਆ ਪਿਆ ਭਾਖੜਾ ਡੈਮ, ਤੁਸੀਂ ਦੇਖ ਸਕਦੇ ਹੋ ਜੀ। ਬਹੁਤ ਪਿਆਰਾ ਵਿਊ ਆ ਰਿਹਾ ਜੀ। ਸਵੇਰ ਦਾ ਟਾਈਮ ਆ ਜੀ। ਲਓ ਜੀ, ਆਪਾਂ ਦੇਖੋ ਤੁਹਾਨੂੰ ਦੂਰੋਂ ਦਿਖਾ ਦਿੰਨੇ ਆ ਜੀ। raipur madaan ਆਪਾਂ ਪਹੁੰਚ ਚੁੱਕੇ ਆ ਜੀ। ਉਹ ਸਾਹਮਣੇ ਮੰਦਿਰ ਆ ਜੀ raipur madaan ਜੀ। ਉਹ ਦੇਖੋ ਜੀ, ਦਿਖਾ ਰਹੇ ਆਪਾਂ ਤੁਹਾਨੂੰ। ਆਪਾਂ ਉਸੇ ਜਗ੍ਹਾ ਤੇ ਜਾਣਾ ਜੀ। ਦੋਸਤੋ, ਬਹੁਤ ਪਿਆਰੀ ਜਗ੍ਹਾ ਜੀ raipur madaan, ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ ਇਸ ਜਗ੍ਹਾ ਤੇ ਦੋਸਤੋ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ raipur madaan ਦੇ ਮੰਦਿਰ ਦੇ ਵਿੱਚ ਜੀ, ਜਿੱਥੇ ਜੀ ਸਾਹਮਣੇ ਦੇਖੋ ਸ਼ਿਵਜੀ ਮਹਾਰਾਜ ਜੀ ਦੀ ਮੂਰਤੀ ਲੱਗੀ ਹੈ ਜੀ, ਤੁਸੀਂ ਦੇਖ ਸਕਦੇ ਹੋ। ਆਪਾਂ ਉੱਪਰ ਵੀ ਚੱਲਾਂਗੇ ਦੋਸਤੋ, ਤੁਹਾਨੂੰ ਦਿਖਾਵਾਂਗੇ ਜੀ ਵੀਡੀਓ ਦੇ ਉੱਪਰੋਂ ਵੀ, ਮੰਦਿਰ ਦੇ ਉੱਪਰ ਵੀ ਚੱਲਾਂਗੇ ਤੇ ਉੱਪਰੋਂ ਵੀ ਪੂਰਾ ਵਿਊ ਦਿਖਾਵਾਂਗੇ ਜੀ। ਪਰਲੇ ਪਾਸੇ ਮੰਦਿਰ ਦੀ ਬੈਕ ਸਾਈਡ ਤੇ ਬਹੁਤ ਜ਼ਿਆਦਾ ਪਾਣੀ ਭਰਿਆ ਹੋਇਆ ਜੀ, ਤੁਸੀਂ ਦੇਖ ਸਕਦੇ ਹੋ, ਪਾਣੀ ਸਟਾਕ ਕੀਤਾ ਹੋਇਆ ਵਾ। ਤੇ ਬਾਹਰ ਸਾਨੂੰ ਦੁਕਾਨਾਂ ਵਾਲੇ ਵੀਰਾਂ ਨੇ ਦੱਸਿਆ ਕਿ ਵੀਰੇ ਅਗਸਤ ਦੇ ਵਿੱਚ ਇਸ ਜਗ੍ਹਾ ਤੇ ਮੰਦਿਰ ਦੀ ਹਾਫ, ਅੱਧੇ ਮੰਦਿਰ ਤੱਕ ਪਾਣੀ ਪੂਰਾ ਭਰ ਜਾਂਦਾ ਜੀ, ਤੇ ਬੋਟ ਦੇ ਰਸਤੇ ਫਿਰ ਬੋਟ ਰਾਹੀਂ ਆਪਾਂ ਨੂੰ ਇੱਥੇ ਮੰਦਿਰ ਦੇ ਵਿੱਚ ਆਉਣਾ ਪੈਂਦਾ ਜੀ। ਕਿਸ਼ਤੀ ਚੱਲਦੀ ਆ ਉਹ ਸਾਹਮਣੇ, ਉਹ ਕਿਸ਼ਤੀ ਦੇ ਵਿੱਚੋਂ ਫਿਰ ਆਉਣਾ ਪੈਂਦਾ ਜੀ। ਇਸ ਜਗ੍ਹਾ ਤੇ ਬਹੁਤ ਨਜ਼ਾਰਾ ਜੀ ਫੁੱਲ। ਗਰਮੀਆਂ ਦੇ ਵਿੱਚ ਤੁਸੀਂ ਇੱਕ ਦਿਨ ਦਾ ਟੂਰ ਜੇ ਕੱਢਣਾ ਵਾ ਜੀ ਤਾਂ raipur madaan ਦੇ ਵਿੱਚ ਜ਼ਰੂਰ ਆਇਓ ਜੀ ਘੁੰਮਣ ਲਈ। ਇਹ ਮੰਦਿਰ ਆ ਜੀ ਦੇਖੋ, ਜਿੱਥੇ ਕਿ ਤੁਹਾਨੂੰ ਮੈਂ ਉੱਪਰੋਂ ਮੰਦਿਰ ਦਾ ਵਿਊ ਦਿਖਾ ਰਿਹਾ ਜੀ। ਲਓ ਜੀ ਦੇਖੋ, ਇਹ raipur madaan ਦੇ ਵਿੱਚ ਮੰਦਿਰ ਬਣਿਆ ਹੋਇਆ ਜੀ ਤੇ ਭੈਰੋਨਾਥ ਦੀ ਫੋਟੋ ਬਣਾਈ ਆ ਜੀ, ਮੂਰਤੀ ਬਣਾਈ ਹੋਈ ਆ ਭੈਰੋਨਾਥ ਦੀ। ਤੇ ਆਪਾਂ ਮੰਦਿਰ ਦੇ ਬਿਲਕੁਲ ਉੱਪਰ ਵੀ ਚੱਲਾਂਗੇ ਜੀ। ਲਓ ਜੀ, ਮੰਦਿਰ ਦੇ ਦੇਖੋ ਜੀ ਉੱਪਰਲੇ ਪਾਸੇ ਅੰਬ ਦਾ ਬੂਟਾ ਲੱਗਿਆ ਜੀ, ਬਹੁਤ ਪਿਆਰਾ, ਅੰਬੀਆਂ ਲੱਗੀਆਂ ਨੇ ਬੂਟੇ ਨੂੰ। ਲਓ ਜੀ, ਉੱਪਰੋਂ ਦੇਖੋ ਤੁਸੀਂ raipur madaan ਦਾ ਸੀਨ ਜੀ, ਪੂਰਾ ਨਜ਼ਾਰਾ ਜੀ। ਮੌਸਮ ਬਿਲਕੁਲ ਹੀ ਠੰਡਾ ਹੋਇਆ ਪਿਆ ਜੀ ਉਰੇ, ਬਹੁਤ ਜ਼ਿਆਦਾ ਮੌਸਮ ਫਰਕ ਆ ਜੀ, ਪੰਜਾਬ ਤੇ ਇੱਥੇ ਦੇ ਮੌਸਮ 'ਚ ਫਰਕ ਆ ਜੀ।
ਇੱਥੇ ਮੌਸਮ ਠੰਡਾ ਵਾ ਥੋੜਾ ਜਿਹਾ ਜੀ। ਤੁਸੀਂ ਦੋਸਤੋ, ਅਸੀਂ ਦੇਖ ਲਓ ਮਈ ਦੇ ਮਹੀਨੇ ਆਏ ਆ ਤੇ ਤੁਸੀਂ ਜੂਨ ਜੁਲਾਈ ਦੇ ਮਹੀਨੇ ਵੀ ਆ ਸਕਦੇ ਹੋ। ਜੇ ਤੁਹਾਨੂੰ ਇੱਕ ਦਿਨ ਦਾ ਟੂਰ ਚਾਹੀਦਾ ਤਾਂ ਇਸ ਤੋਂ ਵਧੀਆ ਟੂਰ ਕੋਈ ਨਹੀਂ ਹੈਗਾ ਜੀ ਹਿਮਾਚਲ ਪ੍ਰਦੇਸ਼ ਦਾ। ਤੁਸੀਂ ਇੱਥੇ ਆ ਸਕਦੇ ਹੋ ਜੀ, ਬਹੁਤ ਵਧੀਆ ਜਗ੍ਹਾ raipur madaan ਜੀ। ਲਓ ਜੀ, ਸ਼ਿਵਜੀ ਮਹਾਰਾਜ ਜੀ ਦੇ ਦਰਸ਼ਨ ਕਰੋ ਜੀ। ਦੇਖੋ ਜੀ, ਬਹੁਤ ਵੱਡੀ ਮੂਰਤੀ ਬਣਾਈ ਆ ਜੀ ਸ਼ਿਵਜੀ ਮਹਾਰਾਜ ਦੀ। ਦੋਸਤੋ, ਇਹ ਜੋ ਆਫ ਰੋਡਿੰਗ ਲਈ ਆ, ਗੱਡੀਆਂ ਗੁੱਡੀਆਂ ਲਿਆਓ, ਪੂਰਾ ਨਜ਼ਾਰੇ ਨਾਲ ਇੱਥੇ ਆਫ ਰੋਡਿੰਗ ਤੁਸੀਂ ਕਰ ਸਕਦੇ ਹੋ ਜੀ। ਤੇ ਜਦੋਂ ਅਗਸਤ ਮਹੀਨੇ ਦੇ ਵਿੱਚ ਬਰਸਾਤਾਂ ਪੈਂਦੀਆਂ ਨੇ ਤਾਂ ਦੱਸਿਆ ਉਹ ਦਰਖਤ ਸਾਰੇ ਜੋ ਮੈਂ ਤੁਹਾਨੂੰ ਦਿਖਾ ਰਿਹਾ ਜੀ ਪਿੱਛੇ, ਉਹ ਪੂਰੇ ਪਾਣੀ 'ਚ ਡੁੱਬ ਜਾਂਦੇ ਆ ਜੀ ਦਰਖਤ, ਤੇ ਮੰਦਿਰ ਦੇ ਉੱਪਰ ਵੀ ਪੂਰਾ ਪਾਣੀ ਚੜ੍ਹ ਜਾਂਦਾ ਜੀ। ਤੇ ਜਦੋਂ ਆਉਣਾ ਹੁੰਦਾ ਦੋਸਤੋ ਤਾਂ ਫਿਰ ਕਿਸ਼ਤੀ ਦੇ ਰਾਹੀਂ ਇਸ ਮੰਦਿਰ ਦੇ ਵਿੱਚ ਆਉਣਾ ਪੈਂਦਾ ਵਾ ਜੀ। ਮੰਦਿਰ ਦੇ ਉੱਪਰੋਂ ਪਹਿਲਾਂ ਆਪਾਂ ਤੁਹਾਨੂੰ ਵਿਊ ਦਿਖਾ ਦਈਏ ਜੀ। ਲਓ ਜੀ, ਦੇਖੋ ਜੀ, ਮੰਦਿਰ ਦੇ ਉੱਪਰੋਂ ਆਪਾਂ ਤੁਹਾਨੂੰ ਵਿਊ ਦਿਖਾ ਰਹੇ ਹਾਂ ਪੂਰਾ ਜੀ। ਇੱਥੇ ਬਹੁਤ ਜ਼ਿਆਦਾ ਫਿਲਮਾਂ ਵੀ ਬਣੀਆਂ ਨੇ ਜੀ, ਹਿੰਦੀ ਫਿਲਮਾਂ ਦੀ, ਪੂਰੇ ਬਾਲੀਵੁੱਡ ਦੀਆਂ ਫਿਲਮਾਂ ਬਹੁਤ ਜ਼ਿਆਦਾ ਬਣੀਆਂ ਨੇ ਜੀ, ਤੇ ਪੰਜਾਬੀ ਫਿਲਮਾਂ ਦੇ ਗਾਣਿਆਂ ਦੀ ਵੀ ਬਹੁਤ ਜ਼ਿਆਦਾ ਇੱਥੇ ਸ਼ੂਟਿੰਗ ਹੁੰਦੀ ਆ ਜੀ। ਸ਼ੂਟਿੰਗ ਦੇ ਮਾਮਲੇ 'ਚ ਇਹ raipur madaan ਪੂਰਾ ਮਸ਼ਹੂਰ ਆ ਜੀ। ਤੁਸੀਂ ਵੀ ਦੋਸਤੋ ਆ ਸਕਦੇ ਹੋ ਜੀ। ਲਓ ਜੀ, ਮੰਦਿਰ ਦੇ ਉੱਪਰ ਮੈਂ ਤੁਹਾਨੂੰ ਦਿਖਾ ਰਿਹਾ ਜੀ, ਆਹ ਦਰਖਤ ਦੇ ਨਾਲ ਚੂੜੇ ਵਗੈਰਾ ਬਹੁਤ ਬੰਨੇ ਹੋਏ ਆ ਜੀ। ਲਓ ਜੀ, ਬਜਰੰਗਬਲੀ ਮਹਾਰਾਜ ਜੀ ਦੇ ਦਰਸ਼ਨ ਕਰੋ ਜੀ। ਇੱਥੇ ਗਰੀਬਨਾਥ ਜੀ ਨੇ, ਯਹਾਂ ਪਰ ਬਾਬਾ ਗਰੀਬਨਾਥ ਜੀ ਨੇ ਚਾਲੀ ਸਾਲ ਤਪੱਸਿਆ ਕਰੀ ਸੀਗੀ ਜੀ। ਇਹ ਦਰਖਤ ਵੀ ਬਹੁਤ ਪੁਰਾਣਾ ਜੀ, ਪੰਜ ਸੌ ਸਾਲ ਪੁਰਾਣਾ ਵਾ ਦਰਖਤ ਜਿਹੜਾ ਮੈਂ ਤੁਹਾਨੂੰ ਦਿਖਾ ਰਿਹਾ ਜੀ। ਇਸ ਮੰਦਿਰ ਦੇ ਵਿੱਚ ਇਹ ਦਰਖਤ ਪੂਰਾ ਪੰਜ ਸੌ ਸਾਲ ਪੁਰਾਣਾ ਦਰਖਤ ਆ ਜੀ, ਤੁਸੀਂ ਦੇਖ ਸਕਦੇ ਹੋ ਦੋਸਤੋ। ਇਹ ਸਪੋਰਟਾਂ ਲਗਾ ਕੇ, ਐਂਗਲਾਂ ਦੀਆਂ ਲੋਹੇ ਦੀਆਂ ਸਪੋਰਟਾਂ ਲਗਾ ਕੇ ਉਹਦੇ ਨਾਲ ਦਰਖਤ ਨੂੰ ਖੜਾਇਆ ਗਿਆ ਜੀ। ਬਿਲਕੁਲ ਮੰਦਿਰ ਦੀ ਟੀਸੀ ਦੇ ਉੱਪਰ ਲੱਗਿਆ ਜੀ ਇਹ ਦਰਖਤ, ਤੁਸੀਂ ਦੇਖ ਸਕਦੇ ਹੋ। ਲਓ ਜੀ, ਦੇਖੋ ਜੀ, ਮੰਦਿਰ ਦਾ ਦਿਖਾ ਰਿਹਾ ਮੈਂ ਤੁਹਾਨੂੰ ਪੂਰਾ, ਜਿਹੜਾ raipur madaan ਦੇ ਵਿੱਚ ਮੰਦਿਰ ਬਣਿਆ ਜੀ। ਤੁਸੀਂ ਵੀਡੀਓ ਦੇ ਵਿੱਚ ਵੀ ਦੇਖਿਆ ਹੋਣਾ, ਬਹੁਤ ਵੀਡੀਓ 'ਚ ਦੇਖਿਆ ਹੋਣਾ, ਇਹ ਉਹੀ ਮੰਦਿਰ ਆ ਜੀ। ਲਓ ਜੀ, ਦੇਖੋ ਸਾਹਮਣੇ ਮੱਝਾਂ ਵੀ ਭੋਰਾ ਭੋਰਾ ਕੀੜੀਆਂ ਜਿੰਨੀਆਂ ਲੱਗਦੀਆਂ ਨੇ, ਤੇ ਮੰਦਿਰ ਦੀ ਹਾਈਟ ਬਹੁਤ ਜ਼ਿਆਦਾ ਉੱਪਰ ਹੋ ਗਏ, ਆਪਾਂ ਤੁਹਾਨੂੰ ਉੱਪਰੋਂ ਦਿਖਾ ਰਹੇ ਹਾਂ ਜੀ। ਇੱਥੇ ਦੋਸਤੋ ਬਹੁਤ ਜ਼ਿਆਦਾ ਗਾਣਿਆਂ ਦੀਆਂ ਸ਼ੂਟਿੰਗਾਂ ਹੁੰਦੀਆਂ ਨੇ ਤੇ ਵਿਆਹਾਂ ਦੇ ਸੀਜ਼ਨ 'ਚ ਪ੍ਰੀ ਵੈਡਿੰਗ ਸ਼ੂਟਿੰਗ ਇਸ ਜਗ੍ਹਾ ਤੇ ਬਹੁਤ ਜ਼ਿਆਦਾ ਹੁੰਦੀ ਹੈ ਜੀ। ਪ੍ਰੀ ਵੈਡਿੰਗ ਸ਼ੂਟਿੰਗ ਲਈ ਵੀ ਇਹ ਲੋਕੇਸ਼ਨ ਪੂਰੀ ਬੈਸਟ ਆ ਜੀ। ਤੁਸੀਂ ਇੱਥੇ ਪ੍ਰੀ ਵੈਡਿੰਗ ਕਰ ਸਕਦੇ ਹੋ ਜੀ। ਤੇ ਸਾਹਮਣੇ ਹੋਟਲ ਬਣੇ ਆ, ਸੀ ਰੌਕ ਹੋਟਲ ਆ, ਉਹਦੇ ਵਿੱਚ ਪੂਰਾ ਪ੍ਰੀ ਵੈਡਿੰਗ ਦਾ ਉਹਨਾਂ ਨੇ ਬਣਾਇਆ ਜੀ। ਉਹੀ ਪੰਜਾਬੀ ਕਲਚਰ ਵੀ ਬਣਾਇਆ, ਸਾਰਾ ਕੁਝ ਬਣਾਇਆ ਜੀ ਆਪਣਾ। ਤੁਸੀਂ ਇੱਥੇ ਪ੍ਰੀ ਵੈਡਿੰਗ ਵੀ ਕਰਨ ਆ ਸਕਦੇ ਹੋ ਜੀ, ਬਹੁਤ ਵਧੀਆ ਲੋਕੇਸ਼ਨ ਆ ਜੀ। ਦੇਖੋ ਜੀ, ਮਿੱਠਾ ਮਿੱਠਾ ਸੂਰਜ ਨਿਕਲਿਆ ਆ ਤੇ ਮੌਸਮ ਨੂੰ ਹੋਰ ਵਧੀਆ ਕਰਤਾ ਸੂਰਜ ਨੇ। ਥੋੜ੍ਹੀ ਥੋੜ੍ਹੀ ਸਵੇਰੇ ਠੰਡ ਲੱਗ ਰਹੀ ਸੀਗੀ ਜੀ ਇੱਥੇ, ਠੰਡ ਠੰਡ ਸੀਗੀ, ਮੌਸਮ ਬਹੁਤ ਵਧੀਆ। ਜੇ ਤੁਸੀਂ ਪੰਜਾਬ ਤੋਂ ਆਉਣਾ ਜੀ ਤਾਂ ਤੁਹਾਡੇ ਲਈ ਇੱਕ ਦਿਨ ਦਾ ਟੂਰ, ਇਸ ਤੋਂ ਵਧੀਆ ਕੋਈ ਵੀ ਹਿਮਾਚਲ ਪ੍ਰਦੇਸ਼ ਦੀ ਜਗ੍ਹਾ ਨਹੀਂ ਹੋ ਸਕਦੀ ਜੀ। ਹਿਮਾਚਲ ਪ੍ਰਦੇਸ਼ ਦੀ ਪੂਰੀ ਗੁੱਡ ਜਗ੍ਹਾ ਜੀ, ਇੱਥੇ ਜ਼ਰੂਰ ਆਇਓ, ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ। ਜੇ ਤੁਹਾਡੇ ਕੋਲ ਸਮਾਂ ਘੱਟ ਆ ਤਾਂ ਇੱਕ ਵਾਰੀ ਇੱਕ ਦਿਨ ਦੇ ਟੂਰ ਲਈ ਤਾਂ ਤੁਸੀਂ ਇੱਥੇ ਆ ਸਕਦੇ ਹੋ ਜੀ। ਚਲੋ ਜੀ, ਹੁਣ ਆਪਾਂ ਤੁਹਾਨੂੰ ਮੰਦਿਰ ਦੇ ਉੱਪਰੋਂ ਸੀਨ ਦਿਖਾਤਾ ਜੀ, ਤੇ ਹੁਣ ਆਪਾਂ ਚੱਲਦੇ ਹਾਂ ਜੀ। ਤੁਹਾਨੂੰ ਇੱਕ ਬਾਈ ਵੀਰੇ ਨੇ ਲਗਾਇਆ ਜੀ ਢਾਬਾ ਟਾਈਪ ਬਣਾਇਆ ਜੀ, ਆਪਣੇ ਬੱਸ ਦੀ ਉਹਨੇ ਢਾਬਾ ਬਣਾਇਆ ਵੀਰੇ ਨੇ। ਆਹ ਦੇਖੋ, ਜਿੱਥੇ ਮੈਂ ਪਿੱਲਰ ਦਿਖਾ ਰਿਹਾ ਜੀ, ਇੱਥੇ ਤੱਕ ਪਾਣੀ ਚੜ ਜਾਂਦਾ ਜੀ। ਦੱਸਿਆ ਸਾਨੂੰ ਆਹ ਪਿੱਲਰਾਂ ਦੇ ਤੱਕ ਪਾਣੀ, ਉੱਪਰ ਤੱਕ ਪਾਣੀ ਆ ਜਾਂਦਾ ਮੰਦਿਰ ਦੇ, ਇੰਨਾ ਹਾਈਟ ਤੇ ਪਾਣੀ ਚੜ ਜਾਂਦਾ ਜੀ। ਬਰਸਾਤਾਂ ਦੇ ਮੌਸਮਾਂ 'ਚ ਅਗਸਤ ਦੇ ਮਹੀਨੇ ਦੇ ਵਿੱਚ ਇੱਥੇ ਤੱਕ ਪਾਣੀ ਪੂਰਾ ਚੜਿਆ ਹੁੰਦਾ ਜੀ। ਜੇ ਤੁਸੀਂ ਅਗਸਤ ਦੇ ਮਹੀਨੇ 'ਚ ਆਓਗੇ ਤਾਂ ਹੋਰ ਵੀ ਜ਼ਿਆਦਾ ਇੱਥੇ ਨਜ਼ਾਰਾ ਜੀ। ਆਹ ਦੇਖੋ ਜੀ ਢਾਬਾ ਮੈਂ ਤੁਹਾਨੂੰ ਦਿਖਾ ਰਿਹਾ ਜੀ, ਵੀਰੇ ਨੇ ਢਾਬਾ ਬਣਾਇਆ, ਬਹੁਤ ਜ਼ਿਆਦਾ ਐਨ ਨਜ਼ਾਰਾਦਾਰ ਢਾਬਾ ਬਣਾਇਆ ਜੀ। ਤੁਸੀਂ ਬੱਸ ਦੀ ਉੱਤੋਂ ਖੜ੍ਹ ਕੇ ਵੀ ਖਾ ਸਕਦੇ ਹੋ ਜੀ। ਲਓ ਜੀ, ਦੇਖੋ ਜੀ, ਆਹ ਪੂਰੀਆਂ ਖੱਡਾਂ ਜਿਹੜੀਆਂ ਲੱਗਦੀਆਂ, ਇਹ ਇਹ ਹੋਰ ਜ਼ਿਆਦਾ ਮੌਸਮ ਨੂੰ ਵਧੀਆ ਬਣਾ ਰਹੀਆਂ ਨੇ ਉਰੇ ਜੀ। ਖੱਡਾਂ ਦੇਖ ਕੇ ਮਜ਼ਾ ਆ ਗਿਆ। ਤੇ ਆਪਾਂ ਢਾਬੇ ਦੇ ਉੱਪਰ ਵੀ ਚੱਲਾਂਗੇ, ਤੁਹਾਨੂੰ ਪਿੱਛੋਂ ਦਿਖਾਉਂਦੇ ਆ ਜੀ। ਦੀਵਾਰ ਪੂਰੀ ਕਰੀ ਹੋਈ ਆ ਕਿ ਪਾਣੀ ਦਾ ਪ੍ਰੈਸ਼ਰ ਨਾ ਜ਼ਿਆਦਾ ਵੱਜੇ, ਇਸ ਕਰਕੇ ਮੰਦਿਰ ਨੂੰ ਕਵਰ ਕਰਿਆ ਹੋਇਆ ਜੀ, ਦੀਵਾਰ ਮੋਟੀ ਦੀਵਾਰ ਕਰਕੇ। ਲਓ ਜੀ, ਆਪਾਂ ਮੰਦਿਰ ਜਿਹੜਾ ਵੀਰੇ ਨੇ ਉੱਪਰ ਢਾਬਾ ਬਣਾਇਆ, ਉਹਦੇ 'ਚ ਵੀ ਤੁਹਾਨੂੰ ਇੱਕ ਵਾਰੀ ਲੈ ਕੇ ਚੱਲਾਂਗੇ ਜੀ। ਤੇ ਇੱਕ ਵਾਰੀ ਤੁਹਾਨੂੰ ਦਿਖਾ ਦਈਏ, ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਜੀ, ਪ੍ਰੀ ਵੈਡਿੰਗ ਸ਼ੂਟਿੰਗ ਹੋ ਰਹੀ ਆ ਸਾਹਮਣੇ, ਤੁਸੀਂ ਦੇਖ ਸਕਦੇ ਹੋ। ਉਹ ਦੇਖੋ ਜੀ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਰਿਹਾ, ਉਹ ਸਾਹਮਣੇ ਸ਼ੂਟਿੰਗ ਹੋ ਰਹੀ ਆ ਜੀ। ਤੇ ਤੁਸੀਂ ਵੀ ਇੱਥੇ ਇਸ ਜਗ੍ਹਾ ਤੇ raipur madaan ਦੇ ਵਿੱਚ ਹਿਮਾਚਲ ਪ੍ਰਦੇਸ਼ 'ਚ ਇੱਕ ਦਿਨ ਦਾ ਟੂਰ ਕੱਢ ਕੇ ਇੱਥੇ ਸ਼ੂਟਿੰਗ ਕਰਨ ਜ਼ਰੂਰ ਆ ਸਕਦੇ ਹੋ ਜੀ। ਤੇ ਲਓ ਜੀ, ਆਪਾਂ ਹੁਣ ਢਾਬੇ ਦੇ ਉੱਪਰ ਆ ਗਏ ਆ ਤੇ ਬਾਈ ਨੂੰ ਕਿਹਾ ਵਾ ਆਪਾਂ, ਸਵੇਰ ਦਾ ਮੌਸਮ ਆ, ਵੀਰਾ ਕਹਿੰਦਾ ਖਾਣ ਨੂੰ ਤਾਂ ਕੁਛ ਹੈ ਨਹੀਂ, ਠੰਡਾ ਠੁੰਡਾ ਤੁਸੀਂ ਪੀ ਸਕਦੇ ਹੋ ਵੀਰੇ। ਟਾਈਮ ਥੋੜ੍ਹਾ ਜਿਹਾ ਛੋ- ਘੱਟ ਹੋਇਆ ਜੀ, ਸਾਢੇ ਕੁ ਸੱਤ ਵਜੇ ਦਾ ਟਾਈਮ ਆ ਸਵੇਰ ਦਾ। ਤੇ ਵੀਰੇ ਨੂੰ ਆਪਾਂ ਦੋ ਠੰਡੇ ਕਹਿ ਤੇ ਜੀ, ਠੰਡੇ ਪੀਂਦੇ ਹਾਂ ਉੱਪਰ ਬਹਿ ਕੇ, ਠੰਡੇ ਪੀਣ ਦਾ ਸਵਾਦ ਹੀ ਬਹੁਤ ਆ ਜੀ। ਦੋਸਤੋ, ਮੇਰੀ ਵੀਡੀਓ ਦੱਸਿਓ ਤੁਹਾਨੂੰ ਕਿੱਦਾਂ ਕਿੱਦੀ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਤਾਂ ਵੀਰੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇੱਦਾਂ ਹੀ ਮੈਂ ਤੁਹਾਡੇ ਲਈ ਰੋਜ਼ ਨਵੀਆਂ ਵੀਡੀਓ ਲੈ ਕੇ ਆਉਂਦਾ ਰਵਾਂਗਾ, ਰੋਜ਼ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ ਆਵਾਂਗਾ। ਤੁਸੀਂ ਬਸ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਆਪਾਂ ਨੂੰ ਤੁਹਾਡਾ ਸਾਥ ਚਾਹੀਦਾ ਜੀ। ਆਪਾਂ ਤੁਹਾਡੇ ਲਈ ਰੋਜ਼ ਇੱਦਾਂ ਹੀ ਨਵੀਆਂ ਵੀਡੀਓ ਲੈ ਕੇ ਆਵਾਂਗੇ। ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਉਹ ਸਾਹਮਣੇ ਪਈ ਆ ਕਿਸ਼ਤੀ ਜੀ ਜਿਹੜੀ ਚੱਲਦੀ ਆ ਪਾਣੀ 'ਚ। ਤੁਸੀਂ ਅਗਸਤ ਮਹੀਨੇ 'ਚ ਆਓ ਤੇ ਕਿਸ਼ਤੀ ਦੇ ਨਜ਼ਾਰੇ ਲਓ ਜੀ ਪੂਰੀ, ਜਿੱਧਰ ਨੂੰ ਮਰਜ਼ੀ ਭਜਾਓ ਕਿਸ਼ਤੀ, ਪੂਰਾ ਨਜ਼ਾਰਾ ਜੀ। ਇੱਕ ਦਿਨ ਦਾ ਟੂਰ ਕੱਢਣਾ ਤਾਂ ਇੱਥੇ ਜ਼ਰੂਰ ਆਇਓ ਜੀ।